ਲਓ ਵੀ ਦੋਸਤੋ, ਅੱਜ ਆਪਾਂ ਬੀਜ ਰਹੇ ਹਾਂ ਕਣਕ ਮੁੱਛਲ ਵਾਲੀ ਤੇ ਵਾਹਣ ਆਪਾਂ ਪਹਿਲਾਂ ਤਿਆਰ ਕਰ ਗਏ ਸੀਗੇ, ਉਹਦਾ ਆਪਾਂ ਬਲੌਗ ਬਣਾ ਨਹੀਂ ਪਾ ਸਕੇ ਕਿਉਂਕਿ ਸੀਜ਼ਨ ਦਾ ਕੰਮ ਸੀਗਾ, ਖਿੱਚ ਸੀ ਪੂਰੀ। ਤੇ ਅੱਜ ਆਪਾਂ ਬੀਜੀ ਜਾਂਦੇ ਕਣਕ ਜੀ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਜੀ। ਕਰਦੇ ਹਾਂ ਵੀਡੀਓ ਸ਼ੁਰੂ। ਤੇ ਕਣਕ ਬੀਜ ਰਹੇ ਹਾਂ ਆਪਾਂ 826 ਜੀ। ਬਹੁਤ ਵਧੀਆ ਝਾੜ ਕਣਕ ਦਾ ਪਿਛਲੀ ਵਾਰੀ ਵੀ ਆਪਾਂ ਨੂੰ ਮਿਲ ਗਿਆ। ਤੇ ਕਿਹੜੇ ਕਿਹੜੇ ਵੀਰਾਂ ਨੇ ਕਣਕ ਬੀਜੀ ਸੀ ਤੇ ਕਿਹੜੇ ਕਿਹੜੇ ਰਹਿ ਗਈ, ਕਮੈਂਟ ਕਰਕੇ ਇਹ ਵੀ ਦੱਸੋ। ਇੱਥੇ ਆਪਾਂ ਬੀਜ ਰਹੇ ਹਾਂ ਦੋ ਬੀਜ ਅੱਡੋ ਅੱਡੀ ਥਾਂ 'ਤੇ ਜੀ। ਇੱਕ ਪਾਸੇ ਬੀਜੀ ਆਪਾਂ 303, ਇੱਕ ਪਾਸੇ 826 ਹੈ ਜੀ। ਤੁਸੀਂ ਵੀ ਦੱਸੋ ਤੁਹਾਡੇ ਪਿਛਲੀ ਵਾਰੀ ਕਿਵੇਂ ਝਾੜ ਰਿਹਾ 826 ਤੇ 303 ਦਾ। ਤੇ ਜੁੜੇ ਰਹੋ ਬਲੌਗ ਦੇ ਨਾਲ ਜੀ। ਦੋਸਤੋ, ਜੇ ਗੱਲ ਕਰੀਏ ਆਪਾਂ ਮਸ਼ੀਨ ਦੀ, ਮਸ਼ੀਨ ਹੈਗੀ ਹੈ ਜੀ ਅਵਤਾਰ ਐਂਡ ਸੋਨੂ ਅਹਿਮਦਗੜ੍ਹ ਵਾਲਿਆਂ ਦੀ 15 ਪੂਰੀ ਤੇ ਟਰੈਕਟਰ ਹੈ ਜੀ 3610 ਫੋਰਡ। ਤੇ ਬਿਜਾਈ ਆਪਣੀ ਬਹੁਤ ਵਧੀਆ ਚੱਲ ਰਹੀ ਹੈ ਦੋਸਤੋ। ਤੇ ਇਹ ਆਪਾਂ ਉਸ ਵਾਹਣ 'ਚ ਕਣਕ ਬੀਜ ਰਹੇ ਹਾਂ ਜਿਹੜਾ ਕਿ ਆਪਾਂ ਪੱਧਰ ਕੀਤਾ ਸੀਗਾ। ਪਿਛਲੇ ਬਲੌਗਾਂ 'ਚ ਦੇਖਿਆ ਹੋਣਾ, ਜੇ ਬਲੌਗ ਨਹੀਂ ਵੇਖੇ ਤੇ ਆਪਾਂ ਆਈ ਬਟਨ 'ਚ ਲਿੰਕ ਪਾ ਦਾਂਗੇ ਤੇ ਬਲੌਗ ਜਾ ਕੇ ਦੇਖ ਲਓ। ਤੇ ਇੱਧਰ ਆ ਗਿਆ ਜੀ ਆਪਣਾ ਕੋਠਾ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ। ਧੰਨਵਾਦ ਜੀ।